ਇੱਕ ਪਿੰਡ 'ਚ ਉਹਨਾਂ ਦਾ ਟਰਨਓਵਰ ਡੇਢ ਕਰੋੜ ਰੁਪਏ ਇੱਕ ਸਾਲ ਦਾ, ਯਾਨੀ ਕਿ ਡੇਢ ਡੇਢ ਲੱਖ ਰੁਪਈਆ ਇੱਕ ਲੇਡੀ ਨੇ ਕਮਾ ਲਿਆ ਜੀ। ਮੈਂ ਚਾਹੁੰਦਾ ਕਿ ਜਦੋਂ ਤੱਕ ਉਹਦਾ ਘਰ ਵਾਲਾ ਖੇਤੋਂ ਜਾਂ ਦਫ਼ਤਰੋਂ ਜਾਂ ਕੋਈ ਮਜ਼ਦੂਰੀ ਕਰਦਾ, ਜਦੋਂ ਤੱਕ ਉਹ ਆਪਦੇ ਘਰੇ ਸ਼ਾਮ ਨੂੰ ਆਵੇ ਤਾਂ ਉਹਦੇ ਘਰੇ ਜੇ ਦੋ ਲੇਡੀਜ਼ ਨੇ, ਉਹ ਘੱਟੋ ਘੱਟ ਤਿੰਨ ਤੋਂ ਚਾਰ ਹਜ਼ਾਰ ਰੁਪਇਆ ਕਮਾਈ ਬੈਠੇ ਹੁਣ ਇੱਕ ਦਿਨ ਦਾ, ਇੱਕ ਦਿਨ ਦਾ। ਸੋ ਤਾਂ ਉਹਦੇ ਨਾਲ ਫਿਰ ਕਬੀਲਦਾਰੀ ਜਿਹੜੀ ਹੈ ਉਹ ਉਹਨੂੰ ਹੁਲਾਰਾ ਮਿਲਦਾ। ਚਾਈਨਾ ਦੀ ਕਾਮਯਾਬੀ ਦਾ ਇਹੀ ਕਾਰਨ ਹੈ ਕਿ ਉੱਥੇ ਪਿੰਡਾਂ ਦੇ ਵਿੱਚ ਲੇਡੀਜ਼ ਕੰਮ ਕਰ ਰਹੀ। ਕੋਈ ਲੇਡੀਜ਼ ਵਿਹਲੀ ਨਹੀਂ, ਕੋਈ ਬਾਰਬੀ ਡਾਲ ਬਣਾ ਰਹੀ ਹੈ, ਕੋਈ ਕੋਈ ਮਿੱਕੀ ਮਾਊਸ ਬਣਾ ਰਿਹਾ, ਕੋਈ ਕੁਝ ਬਣਾ ਰਿਹਾ। ਇਹੀ ਜਿਹੜੀਆਂ ਅਸੀਂ ਚੀਜ਼ਾਂ ਬਾਹਰੋਂ ਠੇਕੇ ਤੇ ਲੈ ਕੇ ਬਣਾਉਣੇ ਆ, ਉਹੀ ਅਸੀਂ ਪਿੰਡਾਂ 'ਚੋਂ ਬਣਵਾ ਲਈਏ। ਪਿੰਡਾਂ 'ਚ ਸਾਡੀਆਂ ਮਾਵਾਂ ਜਿਹੜੀਆਂ ਨੇ, ਉਹਨਾਂ ਕੋਲ ਇੰਨੀ ਕਲਾ ਹੈ, ਉਹ ਦਰੀਆਂ, ਉਹ ਫੁਲਕਾਰੀਆਂ, ਉਹ ਜੁੱਤੀਆਂ ਬਣ ਹੀ ਨਹੀਂ ਸਕਦੀਆਂ ਹੋਰ ਕਿਤੇ।